ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਮੈਂ ਇੱਕ ਨਜ਼ਮ ਪੇਸ਼ ਕਰਨ ਲੱਗਾ। ਪੁੱਤ ਵੀਜ਼ਾ ਨਹੀਂ ਹੋਰ ਵਧਾਣਾ, ਆਪਾਂ ਤਾਂ ਵੀ ਇੰਡੀਆ ਜਾਣਾ। ਪੁੱਤ ਵੀਜ਼ਾ ਨਹੀਂ ਹੋਰ ਵਧਾਣਾ, ਆਪਾਂ ਤਾਂ ਵੀ ਇੰਡੀਆ ਜਾਣਾ। ਗਲੀਆਂ ਵਿੱਚ ਨਹੀਂ ਦਿਸਦੇ ਕੁੱਤੇ, ਨਾ ਕੋਈ ਡੰਗਰ ਸੜਕਾਂ ਉੱਤੇ, ਮੱਛਰ ਬਾਝੋਂ ਨੀਂਦ ਨਾ ਆਵੇ, ਰੌਲੇ ਦੀ ਬੜੀ ਯਾਦ ਸਤਾਵੇ। ਗਲੀਆਂ ਵਿੱਚ ਨਹੀਂ ਦਿਸਦੇ ਕੁੱਤੇ, ਨਾ ਕੋਈ ਡੰਗਰ ਸੜਕਾਂ ਉੱਤੇ, ਮੱਛਰ ਬਾਝੋਂ ਨੀਂਦ ਨਾ ਆਵੇ, ਰੌਲੇ ਦੀ ਬੜੀ ਯਾਦ ਸਤਾਵੇ। ਗੰਦਾ ਤਲਿਆ ਮਿਲੇ ਨਾ ਖਾਣਾ, ਆਪਾਂ ਤਾਂ ਵੀ ਇੰਡੀਆ ਜਾਣਾ। ਰੋਡਾਂ ਤੇ ਨਹੀਂ ਪੈਂਦੇ ਪੰਗੇ, ਸਾਲਾਂ ਤੋਂ ਕਦੇ ਹੋਏ ਨਹੀਂ ਦੰਗੇ। ਨੇਤਾ ਸਾਰੇ ਕੱਲੇ ਹੀ ਫਿਰਦੇ, ਨਾ ਹੂਟਰ ਨਾ ਪੁਲਿਸ ਚੌਗਿਰਦੇ, ਤਾਂ ਵੀ ਨਾ ਕੋਈ ਵਰਤੇ ਭਾਣਾ, ਆਪਾਂ ਤਾਂ ਵੀ ਇੰਡੀਆ ਜਾਣਾ। ਲੱਗਦੇ ਨਹੀਂ ਰਾਹਾਂ ਤੇ ਧਰਨੇ, ਸਭ ਨੂੰ ਪੈਂਦੇ ਨੇ ਕੰਮ ਕਰਨੇ। ਤੂੰ ਲੰਘ ਜਾ ਮੈਂ ਆਜੂੰ ਆਪੇ, ਚੌਂਕਾਂ ਵਿੱਚ ਨਾ ਪੈਣ ਸਿਆਪੇ। ਭੁੱਲ ਗਈ ਏ ਬਿਜਲੀ ਕੱਟ ਲਾਣਾ, ਆਪਾਂ ਤਾਂ ਵੀ ਇੰਡੀਆ ਜਾਣਾ। ਸੜਕਾਂ ਤੇ ਕੋਈ ਟੋਇਆ ਹੀ ਨਹੀਂ, ਵੱਢੀ ਨਾ ਕੁਝ ਹੋਇਆ ਹੀ ਨਹੀਂ, ਨਾ ਰੋਡਾਂ ਤੇ ਲੰਗਰ ਭੰਡਾਰੇ, ਨਾ ਕੋਈ ਚੁਗਲੀ ਭਾਂਜੀ ਮਾਰੇ। ਇੱਥੇ ਤਾਂ ਹਰ ਬੰਦਾ ਹੀ ਸਿਆਣਾ, ਆਪਾਂ ਤਾਂ ਵੀ ਇੰਡੀਆ ਜਾਣਾ। ਫਾਟਕ ਲੱਗਦਾ ਅੱਧੇ ਰਾਹ ਤੇ, ਤਾਂ ਵੀ ਸਾਰੇ ਖੜ੍ਹ ਜਾਣ ਥਾਂ ਤੇ। ਨਾ ਕੋਈ ਡੰਡੇ ਥੱਲੇ ਵੜਦਾ, ਨਾ ਲੰਘਣ ਦੀ ਕਾਹਲੀ ਕਰਦਾ। ਖੜ੍ਹ ਜਾਏ ਰੰਕ ਹੋਏ ਭਾਵੇਂ ਰਾਣਾ, ਆਪਾਂ ਤਾਂ ਵੀ ਇੰਡੀਆ ਜਾਣਾ। ਆਉਂਦੀ ਨਹੀਂ ਸਬਜ਼ੀ ਦੀ ਰੇਹੜੀ, ਆਉਂਦੀ ਨਹੀਂ ਸਬਜ਼ੀ ਦੀ ਰੇਹੜੀ, ਨਾ ਉਹ ਪੋਚੇ ਲਾਉਂਦੀ ਜਿਹੜੀ, ਨਾ ਉਹ ਕਿਧਰੇ ਯਾਰ ਲੰਗੋਟੀ, ਨਾਲ ਜਿਨ੍ਹਾਂ ਦੇ ਸਾਂਝੀ ਬੋਟੀ। ਮੋਟਰ ਉੱਤੇ ਪੈਗ ਵੀ ਲਾਉਣਾ, ਆਪਾਂ ਤਾਂ ਵੀ ਇੰਡੀਆ ਜਾਣਾ। ਇੱਥੇ ਆਣ ਸ਼ਰੀਫ ਹੋ ਗਏ, ਇੱਥੇ ਆਣ ਸ਼ਰੀਫ ਹੋ ਗਏ, ਉਹ ਵੀ ਅੰਦਰ ਤੀਕ ਹੋ ਗਏ। ਥੁੱਕਣਾ, ਖੰਘਣਾ, ਨਿੱਛਣਾ ਬੰਦ ਏ, ਯਾਰੋ ਖੁੱਲ੍ਹ ਕੇ ਹੱਸਣਾ ਬੰਦ ਏ। ਇੱਥੇ ਆਣ ਸ਼ਰੀਫ ਹੋ ਗਏ, ਉਹ ਵੀ ਅੰਦਰ ਤੀਕ ਹੋ ਗਏ। ਥੁੱਕਣਾ, ਖੰਘਣਾ, ਨਿੱਛਣਾ ਬੰਦ ਏ, ਯਾਰੋ ਖੁੱਲ੍ਹ ਕੇ ਹੱਸਣਾ ਬੰਦ ਏ। ਜੱਜ ਮੈਂ ਤਾਂ ਖੌਰੂ ਪਾਣਾ, ਆਪਾਂ ਤਾਂ ਵੀ ਇੰਡੀਆ ਜਾਣਾ, ਆਪਾਂ ਤਾਂ ਵੀ ਇੰਡੀਆ ਜਾਣਾ। ਪੁੱਤ ਵੀਜ਼ਾ ਨਹੀਂ ਹੋਰ ਵਧਾਣਾ, ਆਪਾਂ ਤਾਂ ਵੀ ਇੰਡੀਆ ਜਾਣਾ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ, ਆਬਾਦ ਰਹੋ।